ਸੋ ਸਮਾਂ ਹੋ ਗਿਆ ਜੀ ਪੰਜਾਬ ਜਾਣ ਦਾ ਤੇ ਪੰਜਾਬ ਤੋਂ ਸਾਡੇ ਨਾਲ ਸ਼ਾਮਲ ਹੋਣਗੇ Swarn Tehna ਜੀ। ਟਹਿਣਾ ਸਾਹਿਬ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹਰਪ੍ਰੀਤ ਜੀ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਆ। ਸਭ ਤੋਂ ਪਹਿਲਾਂ ਮੈਂ ਬ੍ਰੇਕਿੰਗ ਨਿਊਜ਼ ਸਾਂਝੀ ਕਰਦੇ ਹਾਂ ਵੀ ਇਸ ਵੇਲੇ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾਉਣ ਲੱਗੇ red FM ਦੇ ਉੱਤੇ, ਤਾਂ ਸ਼ੰਭੂ ਬਾਰਡਰ ਦੇ ਉੱਤੇ ਇਸ ਵੇਲੇ ਬਲਡੋਜ਼ਰ ਚੱਲ ਰਿਹਾ, ਕਿਸਾਨਾਂ ਦੇ ਤੰਬੂ ਪੱਟੇ ਜਾ ਰਹੇ ਆ, ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਹਟਾ ਦਿੱਤਾ ਗਿਆ, ਬਲਡੋਜ਼ਰ ਲਗਾਤਾਰ ਚੱਲ ਰਹੇ ਤੇ ਕਿਸਾਨ ਲਗਾਤਾਰ ਹਿਰਾਸਤ ਦੇ ਵਿੱਚ ਲਏ ਜਾ ਰਹੇ ਤੇ ਕੁਝ ਕੁ ਘੰਟਿਆਂ ਦੇ ਵਿੱਚ ਰਾਹ ਬਿਲਕੁਲ ਸਾਫ਼ ਕਰ ਦਿੱਤਾ ਜਾਊਗਾ। ਖੈਰ, ਮੈਂ ਮੁੱਖ ਮੁੱਦੇ ਤੇ ਆਉਣਾ ਵੀ ਫੜਨਵੀਸ ਨੇ ਅੱਜ ਇਹ ਗੱਲ ਕਹੀ ਆ ਕਿ ਔਰੰਗਜ਼ੇਬ ਦੀ ਕਬਰ ਦੇ ਵਿਵਾਦ ਪਿੱਛੇ ਫਿਲਮ ਛਾਵਾ ਜ਼ਿੰਮੇਵਾਰ। ਕਿਸਾਨਾਂ ਦੀ ਕੇਂਦਰ ਨਾਲ ਮੀਟਿੰਗ ਫੇਰ ਨਤੀਜਾ ਬੇਨਤੀਜਾ ਤੇ ਪੰਧੇਰ ਤੇ ਡੱਲੇਵਾਲ ਅੱਜ ਦੁਪਹਿਰ ਦੇ ਵੇਲੇ ਪੁਲਿਸ ਹਿਰਾਸਤ ਦੇ ਵਿੱਚ ਲਏ। ਹਰਭਜਨ ਸਿੰਘ ਨੇ ਪੰਜਾਬ ਦੇ ਵਿੱਚ ਬਲਡੋਜ਼ਰ ਐਕਸ਼ਨ ਦੇ ਉੱਤੇ ਸਵਾਲ ਚੁੱਕੇ। ਐਡਵੋਕੇਟ ਧਾਮੀ ਨੇ ਹਿਮਾਚਲ ਦੇ ਵਿੱਚ ਝੰਡੇ ਪਾੜਨ ਦੇ ਉੱਤੇ ਸਵਾਲ ਚੁੱਕਿਆ। ਹਿਮਾਚਲ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ। ਨੀਂਹ ਪੱਥਰ ਦੇ ਉੱਤੇ ਕੇਜਰੀਵਾਲ ਦਾ ਨਾਂ ਲਿਖਣ ਦਾ ਮਾਮਲਾ ਉਛਲਿਆ। ਕਾਂਗਰਸੀ ਵਿਧਾਇਕਾਂ ਨੂੰ ਬਜਟ ਸੈਸ਼ਨ ਦੇ ਵਿੱਚ ਇਕਜੁੱਟ ਹੋਣ ਦਾ ਸੁਨੇਹਾ। ਤੇ ਆਖਰੀ ਖਬਰ, ਕੁਰੂਕਸ਼ੇਤਰ ਦੇ ਵਿੱਚ ਕਿਸਾਨ ਕੱਲ੍ਹ ਨੂੰ ਕਰਨਗੇ ਸੀਐਮ ਦੇ ਘਰ ਦਾ ਘਿਰਾਓ।
ਜੀ, ਸੋ ਸਭ ਤੋਂ ਪਹਿਲਾਂ ਤਾਂ ਜੀ ਕੀ ਹੋ ਗਿਆ ਕਿ ਇਹ ਜਿਹੜੀ ਮੀਟਿੰਗ ਸੀ ਬੇਨਤੀਜਾ ਨਿਕਲੀ ਤੇ ਜਿਸ ਤਰ੍ਹਾਂ ਤੁਸੀਂ ਬ੍ਰੇਕਿੰਗ ਨਿਊਜ਼ ਦਿੱਤੀ ਏ ਕਿ ਤੰਬੂ ਜਿਹੜੇ ਨੇ ਉਹ ਢਾਏ ਜਾ ਰਹੇ ਨੇ, ਬੁਲਡੋਜ਼ਰ ਦੀ ਵਰਤੋਂ ਕੀਤੀ ਜਾ ਰਹੀ ਏ, ਇਹ ਸਭ ਕੁਝ ਅਚਨਚੇਤ ਇੰਨੀ ਛੇਤੀ ਕਿਵੇਂ ਹੋ ਗਿਆ?
ਦੇਖੋ, ਗੱਲ ਨਾ ਹਰਪ੍ਰੀਤ ਜੀ ਇਹ ਆ ਕਿ ਕਿਸਾਨਾਂ ਦੇ ਵਿੱਚ ਨਾ ਏਕਤਾ ਦੀ ਘਾਟ ਆ। ਇਹ ਗੱਲ ਹੋ ਸਕਦਾ ਮੇਰੀ ਕਿਸੇ ਨੂੰ ਕੁੜੱਤਣ ਵਾਲੀ ਲੱਗੇ। ਕਿਸਾਨਾਂ ਦੇ ਵਿੱਚ ਏਕਤਾ ਦੀ ਘਾਟ ਆ। ਸਰਕਾਰਾਂ ਇਸ ਗੱਲ ਨੂੰ ਜਾਣਦੀਆਂ ਵੀ ਇਹ ਤਾਂ ਡੱਡੂਆਂ ਦੀ ਪੰਸੇਰੀ ਵਰਗੇ ਬਣ ਗਏ ਆ, ਜਿਵੇਂ 5 ਕਿਲੋ ਡੱਡੂ ਨਹੀਂ ਕਿਤੇ ਤੋਲੇ ਗਏ, ਇਹ ਕਦੇ ਇਕੱਠੇ ਨਹੀਂ ਹੋ ਸਕਦੇ। ਇਸ ਕਰਕੇ ਕੇਂਦਰ ਦੀ ਸਰਕਾਰ ਵੀ ਡਾਂਗ ਵਾਹੁੰਦੀ ਹੈ ਤੇ ਸੂਬੇ ਦੀ ਸਰਕਾਰ ਵੀ। ਮੈਂ ਅੱਜ ਸੂਬੇ ਦੀ ਸਰਕਾਰ ਦੇ ਉੱਤੇ ਬਹੁਤ ਹੈਰਾਨ ਆ ਇਸ ਕਰਕੇ, ਕਿਉਂਕਿ ਸੂਬੇ ਦੀ ਸਰਕਾਰ ਤਾਂ ਇਹ ਗੱਲ ਕਹਿੰਦੀ ਹੁੰਦੀ ਸੀ ਵੀ ਭਾਈ ਅਸੀਂ ਕਿਸਾਨੀ ਦੇ ਪੱਖ ਦੇ ਵਿੱਚ ਬਹੁਤਾ, ਕੇਂਦਰ ਧੱਕਾ ਕਰ ਰਹੀ ਹੈ, ਤੇ ਅੱਜ ਬਲਡੋਜ਼ਰ ਲੈ ਕੇ ਕਿਹੜੀ ਗੱਲੋਂ ਪੁਲਿਸ ਪਹੁੰਚ ਗਈ ਹੈ। ਪਿਛਲੇ 24 ਘੰਟਿਆਂ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਪੁਲਿਸ ਇੰਨੀ ਜ਼ਿਆਦਾ ਵੀ ਜਿਵੇਂ ਕੋਈ ਬਹੁਤ ਵੱਡੇ ਅੱਤਵਾਦੀਆਂ ਨੂੰ, ਕੋਈ ਗੈਂਗਸਟਰਾਂ ਨੂੰ ਘੇਰਾ ਪਾਉਣ ਚੱਲੀ ਹੁੰਦੀ ਹੈ। ਲੱਡਾ ਕੋਠੀ ਦੇ ਵਿੱਚ 3 ਜ਼ਿਲ੍ਹਿਆਂ ਦੀ ਪੁਲਿਸ ਪਹੁੰਚੀ ਸੀ, ਢਾਬਿਆਂ ਦੇ ਉੱਤੇ, ਰੈਸਟੋਰੈਂਟਾਂ ਦੇ ਉੱਤੇ ਪੁਲਿਸ ਇਉਂ ਬੈਠੀ ਸੀ ਵੀ ਕੋਈ ਬਹੁਤ ਵੱਡਾ ਕਾਂਡ ਹੋ ਚੱਲਿਆ, ਆਪਾਂ ਉਸ ਕਾਂਡ ਨੂੰ ਰੋਕਣਾ। ਸੋ ਅੱਜ ਦੁਪਹਿਰ ਦੇ ਵੇਲੇ 11, 11:30 ਵਜੇ ਮੀਟਿੰਗ ਸ਼ੁਰੂ ਹੋਈ ਸੀ ਕਿਸਾਨਾਂ ਦੀ ਕੇਂਦਰ ਦੇ ਮੰਤਰੀਆਂ ਦੇ ਨਾਲ। ਉਹ ਮੀਟਿੰਗ ਆ ਜਿਹੜੀ ਉਹ ਬੇਸਿੱਟਾ ਰਹੀ ਆ। ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਮਈ ਦੇ ਪਹਿਲੇ ਹਫ਼ਤੇ ਦੇ ਵਿੱਚ ਦੁਬਾਰਾ ਮੀਟਿੰਗ ਕਰਾਂਗੇ, ਕੇਂਦਰ ਦੇ ਮੰਤਰੀਆਂ ਨਾਲ ਗੱਲ ਤੈਅ ਹੋ ਗਈ। ਲਓ ਜੀ, ਉਸ ਤੋਂ ਬਾਅਦ ਕਿਸਾਨ ਆ ਜਿਹੜੇ, ਉਹਨਾਂ ਨੇ ਪੰਜਾਬ ਦੇ ਵੱਲ ਕੂਚ ਕਰ ਲਿਆ ਜਦੋਂ ਚੰਡੀਗੜ੍ਹ ਦੇ ਵਿੱਚੋਂ ਨਿਕਲ ਕੇ ਤੇ ਪੰਜਾਬ ਦੇ ਵਿੱਚ ਦਾਖਲ ਹੋਏ, ਨਾਲ ਦੀ ਨਾਲ ਹੀ ਪੁਲਿਸ ਨੇ ਚੱਕ ਲਏ, ਪੁਲਿਸ ਦੇ ਵੱਲੋਂ ਚੱਕ ਲੋ ਚੱਕ ਲੋ ਕਰ ਦਿੱਤੀ ਗਈ ਆ।
ਜੀ।
ਤੇ ਫਿਰ ਭਾਈ ਕੀ ਹੋਇਆ? ਉਸ ਤੋਂ ਬਾਅਦ ਇਹ ਹੋਇਆ ਕਿ ਭਾਈ ਪੁਲਿਸ ਆ ਜਿਹੜੀ ਉਹ ਡੱਲੇਵਾਲ ਨੂੰ ਵੀ ਚੱਕ ਕੇ ਲੈ ਗਈ, ਪੁਲਿਸ ਪੰਧੇਰ ਨੂੰ ਵੀ ਚੱਕ ਕੇ ਲੈ ਗਈ, ਐਂਬੂਲੈਂਸ ਸਮੇਤ ਹੀ ਡੱਲੇਵਾਲ ਨੂੰ ਲੈ ਗਈ, ਸਾਰੇ ਕਿਸਾਨ ਆਗੂ ਹਿਰਾਸਤ ਦੇ ਵਿੱਚ ਲੈ ਲਏ।
2 ਘੰਟੇ ਪਹਿਲਾਂ ਪੰਜਾਬ ਦੇ ਕਈ ਮੰਤਰੀਆਂ ਨੇ ਗੱਲ ਕਹੀ ਕਿ ਬਾਰਡਰ ਖੋਲ੍ਹ ਦੇਣੇ ਚਾਹੀਦੇ ਹਨ, ਕਾਰੋਬਾਰ ਬਹੁਤ ਪ੍ਰਭਾਵਿਤ ਹੁੰਦਾ ਹੈ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਵੱਧ ਰਹੀ ਹੈ, ਏਦਾਂ ਹੋਇਆ, ਏਦਾਂ ਹੋ ਗਿਆ। ਤੇ ਆਹ ਜਦੋਂ ਮੈਂ ਹੁਣ ਤੁਹਾਡੇ ਨਾਲ ਖਬਰਾਂ ਦੀ ਸਾਂਝ ਪਾ ਰਿਹਾ ਇਸ ਵੇਲੇ red FM ਤੇ, ਤੇ ਲਗਾਤਾਰ ਉੱਥੇ ਬੁਲਡੋਜ਼ਰ ਚੱਲ ਰਹੇ ਆ।
ਜੀ।
ਤੇ ਕਿਸਾਨ ਜੇ ਦਿੱਲੀ ਵੱਲ ਜਾਂਦੇ ਆ ਤਾਂ ਦਿੱਲੀਓਂ ਡਾਂਗਾਂ ਪੈਂਦੀਆਂ, ਹਰਿਆਣੇ ਦੀ ਪੁਲਿਸ ਕੁੱਟਦੀ ਆ।
ਹੂੰ ਹੂੰ
ਤੇ ਆਮ ਆਦਮੀ ਪਾਰਟੀ ਕਹਿੰਦੀ ਆ ਅੰਨਦਾਤੇ ਦੇ ਨਾਲ ਇਦਾਂ ਹੋਣੀ ਨਹੀਂ ਚਾਹੀਦੀ। ਜਦੋਂ ਕਿਸਾਨ ਚੰਡੀਗੜ੍ਹ ਵੱਲ ਜਾਂਦੇ ਆ ਤੇ ਭਾਈ ਡਾਂਗ ਫਿਰਦੀ ਹੈ ਪੰਜਾਬ ਦੀ ਪੁਲਿਸ ਦੀ। ਬੀਜੇਪੀ ਇਹ ਗੱਲ ਕਹਿੰਦੀ ਚੰਡੀਗੜ੍ਹ ਕਿਸਾਨਾਂ ਦਾ ਹੈ, ਚੰਡੀਗੜ੍ਹ ਜਾਣ ਦੇਣਾ ਚਾਹੀਦਾ ਹੈ। ਮਤਲਬ ਕਿਸਾਨ ਬਣਾ ਲਏ ਫੁੱਟਬਾਲ। ਕਦੇ ਪੰਜਾਬ ਦੀ ਸਰਕਾਰ ਠੁੱਡ ਮਾਰਦੀ ਆ ਇਹ ਕੇਂਦਰ ਦੇ ਪਾਲੇ 'ਚ, ਕਦੇ ਕੇਂਦਰ ਦੀ ਪੁਲਿਸ ਜਿਹੜੀ ਉਹ ਸਰਕਾਰ ਠੁੱਡ ਮਾਰਦੀ ਪੰਜਾਬ ਦੇ ਪਾਲੇ 'ਚ। ਤੇ ਆਹ ਭਾਈ ਕਿਸਾਨ ਹੁਣ ਵਿਚਾਰੇ ਆਪੋ ਆਪਣੇ ਘਰਾਂ ਵੱਲ ਤੁਰੇ ਜਾਂਦੇ ਆ, ਕਿਉਂਕਿ ਆਪਾਂ ਸਾਰੇ ਕਿਸਾਨੀ ਨਾਲ ਸੰਬੰਧਿਤ ਆ। ਮੈਨੂੰ ਨਿੱਜੀ ਤੌਰ ਦੇ ਉੱਤੇ ਅੱਜ ਦੁੱਖ ਹੋਇਆ, ਕਿਉਂਕਿ ਦੇਖੋ ਕਿਸਾਨਾਂ ਨੇ ਕਿਸੇ ਦਾ ਇੱਥੇ ਬੈਠ ਕੇ ਨੁਕਸਾਨ ਨਹੀਂ ਸੀ ਕੀਤਾ।
ਜੀ।
ਮੈਂ ਨਹੀਂ ਕਦੇ ਦੇਖਿਆ ਵੀ ਭਾਈ ਇੱਥੇ ਬੈਠ ਕੇ ਕੋਈ ਆਲੇ ਦੁਆਲੇ ਨੂੰ ਪ੍ਰਭਾਵਿਤ ਬਹੁਤ ਕੀਤਾ, ਕੋਈ ਉੱਥੇ ਕੋਈ ਦੰਗੇ ਕੀਤੇ ਆ, ਕੋਈ ਮਾਹੌਲ ਭੜਕਾ ਦਿੱਤਾ। ਤੇ ਅੱਜ ਤਾਂ ਪੰਜਾਬ ਦੀ ਸਰਕਾਰ ਕਹਿੰਦੀ ਆ ਵੀ ਭਾਈ ਰੁਜ਼ਗਾਰ ਦੀ ਖਾਤਰ ਤੇ ਕਾਰੋਬਾਰ ਦੀ ਖਾਤਰ ਅਸੀਂ ਇਹ ਸਾਰਾ ਕੁਝ ਕਰ ਰਹੇ ਆ। ਮਤਲਬ ਇਹ ਆ ਵੀ ਜਦੋਂ ਹੁਣ ਅੱਜ ਕੁਝ ਕੁ ਘੰਟਿਆਂ ਬਾਅਦ ਸ਼ੰਭੂ ਤੇ ਖਨੌਰੀ ਬਾਰਡਰ ਬਿਲਕੁਲ ਪੱਧਰਾ ਹੋ ਜਾਊਗਾ, ਕੱਲ੍ਹ ਤੋਂ ਪੰਜਾਬ ਦੇ ਵਿੱਚ ਰੁਜ਼ਗਾਰ ਵੀ ਬਹੁਤ ਹੋ ਜਾਣਾ, ਬੇਰੁਜ਼ਗਾਰੀ ਖਤਮ ਹੋ ਜਾਣੀ ਹੈ ਤੇ ਕਾਰੋਬਾਰ ਬਹੁਤ ਵੱਧ ਜਾਣਾ ਜੀ।
ਹੂੰ ਹੂੰ ਅਫਸੋਸਨਾਕ ਖਬਰ ਹੈ ਜੀ ਕਿ ਉਹ ਜਿਹੜੇ ਕਿਸਾਨ ਉੱਥੇ ਧਰਨੇ ਲਾ ਰਹੇ ਸਨ ਅਤੇ ਉਹਨਾਂ ਨੂੰ ਹੁਣ ਉੱਥੋਂ ਭਜਾਇਆ ਜਾ ਰਿਹਾ ਹੈ, ਪਰ ਹੈਰਾਨੀ ਦੀ ਗੱਲ ਕਿ ਪੰਜਾਬ ਸਰਕਾਰ ਵੱਲੋਂ ਐਕਸ਼ਨ ਕੀਤਾ ਗਿਆ। Swarn Tehna ਜੀ, ਤੁਸੀਂ ਕਿਹਾ ਕਿ ਔਰੰਗਪੁਰ ਦੀ ਜਿਹੜੀ ਕਬਰ ਹੈਗੀ, ਇਸ ਦਾ ਵਿਵਾਦ ਇੱਕ ਫਿਲਮ ਨਾਲ ਜੋੜਿਆ ਜਾ ਰਿਹਾ ਹੈਗਾ, ਇਹ ਸਟੇਟਮੈਂਟ ਦਿੱਤੀ ਹੈ ਫੜਨਵੀਸ ਨੇ। ਕੀ ਮਾਜਰਾ ਕੀ ਹੈਗਾ?
ਦੇਖੋ ਜੀ, ਗੱਲ ਇਹ ਆ ਵੀ ਨਾ ਇਹ ਵੀ ਇੱਕ ਨਵਾਂ ਡਰਾਮਾ ਚੱਲਿਆ। ਮੈਂ ਤਾਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਇੱਕ ਪਾਸੇ ਤਾਂ ਦੇਖੋ ਜੀ ਇਸ ਵੇਲੇ ਬੜੀ ਖੁਸ਼ੀ ਦੀ, ਬੜੀ ਤਸੱਲੀ ਦੀ ਗੱਲ ਹੈ ਕਿ ਸੁਨੀਤਾ ਵਿਲੀਅਮ ਤੇ ਉਹਦੇ ਸਾਥੀ ਵਾਪਸ ਮੁੜ ਕੇ ਆਏ ਆ 9 ਮਹੀਨੇ 14 ਦਿਨਾਂ ਬਾਅਦ।
ਜੀ।
ਇਹ ਵਿਗਿਆਨ ਦਾ ਚਮਤਕਾਰ ਆ। ਐਲਨ ਮਸਕ ਦੇ ਡਰੈਗਨ ਕੈਪਸੂਲ ਦਾ ਜਿਹੜਾ ਇਹ ਪ੍ਰਭਾਵ ਆ, ਜਾਂ ਕਹਿ ਲਈਏ ਵੀ ਚਮਤਕਾਰ ਆ ਵੀ ਭਾਈ ਉਹ ਆਪਣੇ ਵਿਗਿਆਨੀਆਂ ਨੂੰ ਲੈ ਕੇ ਮੁੜੇ ਆ।
ਹੂੰ ਹੂੰ
ਦੁਨੀਆ ਭਰ ਦੇ ਵਿੱਚ ਇਸ ਗੱਲ ਦੀ ਚਰਚਾ ਹੋ ਰਹੀ ਹੈ, ਪਰ ਭਾਰਤ 'ਚ ਪਤਾ ਕੀ ਆ, ਔਰੰਗਜ਼ੇਬ ਦੀ ਕਬਰ ਪੱਟ ਦਿਆਂਗੇ, ਮੁਗਲਾਂ ਦੀ ਨਿਸ਼ਾਨੀ ਤਬਾਹ ਕਰ ਦਿਆਂਗੇ, ਇੱਥੇ ਕਬਰ ਬਣਨ ਕਿਵੇਂ ਦਿੱਤੀ ਗਈ, ਇਹ ਤਾਂ ਭਾਵਨਾਵਾਂ ਭੜਕਾਉਂਦੀ ਆ, ਇੱਥੇ ਕਬਰਾਂ ਕੁਬਰਾਂ ਚੋਂ ਨਹੀਂ ਨਿਕਲਦੇ ਗੇ। ਮੈਂ ਤਾਂ ਇਸ ਗੱਲ ਦਾ ਅੱਜ ਮਹਿਸੂਸ ਕਰੀ ਜਾਵਾਂ, ਮੈਂ ਕਿਹਾ ਜੇ ਕਿਤੇ ਇਹ ਭਾਰਤ ਦੇ ਕਿਸੇ ਸਮੁੰਦਰੀ ਤੱਟ ਦੇ ਉੱਤੇ ਉਤਰਨਾ ਹੁੰਦਾ ਨਾ, ਕਿਸੇ ਬੀਚ ਦੇ ਤੱਟ ਦੇ ਉੱਤੇ ਵੀ, ਤਾਂ ਇੱਥੇ ਅੱਧੇ ਕੇਂਦਰੀ ਮੰਤਰੀਆਂ ਨੇ ਬਿਆਨ ਦੇਈ ਜਾਣੇ ਸੀ, ਆਪਾਂ ਤੋਂ ਪੁੱਛ ਕੇ ਗਏ ਸੀ, ਉਹ ਆਪਾਂ ਹੀ ਭੇਜੇ ਆ।
ਹੂੰ
ਮੈਨੂੰ ਹੀ ਪੁੱਛਦੇ ਹੁੰਦੇ ਸੀ ਵੀ ਭਾਈ ਚਲੇ ਜਾਈਏ, ਮੈਂ ਕਿਹਾ ਚਲੇ ਜਾਓ, ਮੈਂ ਹੀ ਗੱਲ ਕਰਵਾਈ ਸੀ ਅੱਗੇ ਕੇਂਦਰ ਦੇ ਨਾਲ, ਇੱਥੇ ਡਰਾਮਾ ਨਵਾਂ ਚੱਲ ਪੈਣਾ ਸੀ।
ਜੀ।
ਪਰ ਅਸਲ ਦੇ ਵਿੱਚ ਨਾ ਇੱਥੇ ਨਾਗਪੁਰ ਦੇ ਵਿੱਚ ਔਰੰਗਜ਼ੇਬ ਦੀ ਕਬਰ ਦਾ ਪੁਆੜਾ ਪਿਆ ਹੋਇਆ।
ਹੂੰ ਹੂੰ
ਉੱਥੇ ਭਾਈ ਕਬਰ ਕਿਹੜਾ ਪਰਸੋਂ ਚੌਥ ਦੀ ਬਣੀ ਆ, ਕਬਰ ਤਾਂ ਬੜੇ ਲੰਮੇ ਸਮੇਂ ਦੀ ਆਈ ਆ, ਪਰ ਕਿਉਂਕਿ ਡਰਾਮਾ ਨਵਾਂ ਨਵਾਂ ਕ੍ਰੀਏਟ ਕਰਨਾ ਆਪਾਂ ਨਵਾਂ ਕਰਤਾ। ਇਹ ਨਾ ਹੁਣ ਜਦੋਂ ਡਰਾਮਾ ਉੱਥੇ ਰਚਿਆ ਗਿਆ, ਉੱਥੇ ਜੀ ਭੰਨ ਤੋੜ ਹੋ ਗਈ, ਹਿੰਸਾ ਹੋ ਗਈ, ਅੱਗਾਂ ਲੱਗ ਗਈਆਂ, ਕਰਫਿਊ ਲੱਗ ਗਿਆ, ਤੇ ਸੂਬੇ ਦੀ ਸਰਕਾਰ ਨੇ ਅੱਜ ਨਵਾਂ ਠੋਲਾ ਛੱਡਤਾ। ਜਿਹੜੇ ਉੱਥੋਂ ਦੇ ਮੁੱਖ ਮੰਤਰੀ ਆ ਦੇਵੇਂਦਰ ਫੜਨਵੀਸ, ਉਹ ਕਹਿੰਦੇ ਵੀ ਕੈਟਰੀਨਾ ਕੈਫ ਦੇ ਘਰ ਵਾਲੇ ਵਿੱਕੀ ਕੌਸ਼ਲ ਦੀ ਫਿਲਮ ਆਈ ਹੈ ਛਾਵਾ, ਇਸ ਫਿਲਮ ਦੇ ਵਿੱਚ ਔਰੰਗਜ਼ੇਬ ਦੇ ਬਾਰੇ ਗੱਲ ਕੀਤੀ ਗਈ ਆ, ਮੁਗਲ ਸਾਮਰਾਜ ਦੇ ਖਿਲਾਫ ਗੱਲ ਕੀਤੀ ਗਈ ਹੈ, ਲੋਕ ਫਿਲਮ ਵੇਖ ਕੇ ਭੜਕੇ ਆ, ਤਾਂ ਕਰਕੇ ਕਬਰ ਭੰਨਦੇ ਆ।
ਹੂੰ ਹੂੰ
ਮੈਂ ਕਿਹਾ ਲਓ ਜੀ, ਇਹ ਪਾਤੀ ਖੰਡ ਕੈਟਰੀਨਾ ਕੈਫ ਨੂੰ ਵੀ।
ਜੀ। ਉਧਰ ਹਰਭਜਨ ਸਿੰਘ ਨੇ ਜਿਹੜੇ ਜੀ ਉਹ ਸਵਾਲ ਚੁੱਕੇ ਨੇ, ਬੁਲਡੋਜ਼ਰ ਐਕਸ਼ਨ ਜਿਹੜਾ ਹੋਇਆ ਹੈਗਾ, ਕੀ ਕਹਿ ਰਹੇ ਨੇ ਹਰਭਜਨ ਸਿੰਘ?
ਹਰਭਜਨ ਸਿੰਘ ਨੇ ਅੱਜ ਦੋ ਟੁੱਕੇ ਗੱਲ ਕਹੀ ਆ। ਉਹ ਕਹਿੰਦਾ ਜੀ ਦੇਖੋ ਇਹ ਗਲਤ ਹੋ ਰਿਹਾ। ਉਹਨੇ ਦੇਖੋ ਆਪਣੀ ਸਰਕਾਰ ਦੇ ਬਾਰੇ ਗੱਲ ਕੀਤੀ ਆ, ਆਪਣੀ ਸਰਕਾਰ ਦੇ ਬਾਰੇ ਗੱਲ ਕੀਤੀ ਤੇ ਇਸ ਕਰਕੇ ਖਬਰ ਵੱਡੀ ਬਣੀ। ਕੋਈ ਹੋਰ ਵਿਰੋਧੀ ਗੱਲ ਕਰਦਾ, ਇਹ ਖਬਰ ਵੀ ਨਹੀਂ ਬਣਨੀ ਸੀ, ਕਿਉਂਕਿ ਉਹਨਾਂ ਨੇ ਆਪਣੀ ਸਰਕਾਰ ਦੇ ਬਾਰੇ ਗੱਲ ਕੀਤੀ ਵੀ ਭਾਈ ਮੈਂ ਇਸ ਗੱਲ ਦੇ ਨਾਲ ਉਹ ਕਹਿੰਦੇ ਸਹਿਮਤ ਨਹੀਂ ਹੈਗਾ ਵੀ ਭਾਈ ਜੋ ਕੁਝ ਕੀਤਾ ਜਾ ਰਿਹਾ।
ਹੂੰ ਹੂੰ
ਉਹਨੇ ਤਾਂ ਦੋ ਟੁੱਕੇ ਗੱਲ ਕਹਿਤੀ ਆ। ਉਹ ਕਹਿੰਦਾ ਜੀ ਕਿ ਜੋ ਇਸ ਵੇਲੇ ਨਸ਼ਿਆਂ ਦੇ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਬਿਲਕੁਲ ਠੀਕ ਹੈ, ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਪਰ ਉਹ ਕਹਿੰਦਾ ਜੀ ਪਰ ਗੱਲ ਅਸਲ ਦੇ ਵਿੱਚ ਇਹ ਆ ਵੀ ਤੁਸੀਂ ਬੁਲਡੋਜ਼ਰ ਦੇ ਰਾਹੀਂ ਘਰਾਂ ਨੂੰ ਨਾ ਢਾਓ।
ਹੂੰ ਹੂੰ
ਇਹਨਾਂ ਘਰਾਂ ਦੀਆਂ ਛੱਤਾਂ ਥੱਲੇ ਕਈ ਲੋਕ ਰਹਿੰਦੇ ਹੋਣਗੇ, ਜੇ ਕਿਸੇ ਨੇ ਕੋਈ ਨਜਾਇਜ਼ ਕਬਜ਼ਾ ਕਰਕੇ ਘਰ ਬਣਾਇਆ ਤਾਂ ਮੰਨਿਆ, ਨਹੀਂ ਤਾਂ ਇਹਨਾਂ ਘਰਾਂ ਦੀ ਹੋਰ ਤਰੀਕੇ ਨਾਲ ਵਰਤੋਂ ਹੋ ਜੇ, ਇਹਨਾਂ ਦੇ ਵਿੱਚ ਪਤਾ ਨਹੀਂ ਹੁਣ ਕੌਣ ਰਹਿ ਰਿਹਾ, ਕਿਵੇਂ ਰਹਿ ਰਿਹਾ, ਕਿਹੜੇ ਹਾਲਾਤ ਦੇ ਵਿੱਚ ਆ। ਉਹ ਕਹਿੰਦਾ ਕਿ ਤਸਕਰਾਂ ਦੇ ਮੈਂ ਖਿਲਾਫ ਹਾਂ, ਪਰ ਘਰ ਢਾਉਣ ਦੇ ਹੱਕ ਦੇ ਵਿੱਚ ਨਹੀਂ ਹੈ ਜੀ।
ਹੂੰ ਹੂੰ ਐਡਵੋਕੇਟ ਧਾਮੀ ਨੇ ਜਿਹੜਾ ਹਿਮਾਚਲ ਦੇ ਵਿੱਚ ਝੰਡੇ ਪਾੜਨ ਦੇ ਜਿਹੜੇ ਕੇਸਿਸ ਆਏ ਨੇ ਜੀ, ਉਹਨਾਂ ਤੇ ਸਵਾਲ ਚੁੱਕੇ ਹੈਗੇ ਨੇ, ਕੀ ਕਹਿ ਰਹੇ ਨੇ ਉਹ?
ਦੇਖੋ ਜੀ, ਉਹਨਾਂ ਨੇ ਇਹ ਗੱਲ ਕਹੀ ਅੱਜ, ਬੜੀ ਮਹੱਤਵਪੂਰਨ ਗੱਲ ਆ। ਉਹ ਕਹਿੰਦੇ ਜੀ ਕਿ ਐਡਵੋਕੇਟ ਧਾਮੀ ਹੋਰੀ, ਕਿਉਂਕਿ ਉਹਨਾਂ ਨੇ ਇੱਕ ਤਾਂ ਗੱਲ ਇਹ ਮੈਂ ਜਾਣਕਾਰੀ ਦੇ ਦਿਆਂ ਵੀ ਉਹਨਾਂ ਨੇ ਕਿਹਾ ਕਿ ਬਹੁਤ ਜਲਦ ਮੈਂ ਆਪਣਾ ਅਸਤੀਫਾ ਜਿਹੜਾ ਉਹ ਵਾਪਸ, ਉਹਨਾਂ ਨੇ ਅਸਤੀਫਾ ਵਾਪਸ ਲੈਣ ਦੀ ਗੱਲ ਤਾਂ ਪਹਿਲਾਂ ਹੀ ਕੀਤੀ ਸੀ ਕੱਲ੍ਹ ਹੀ, ਪਰ ਅੱਜ ਉਹਨਾਂ ਨੇ ਇੱਕ ਹੋਰ ਗੱਲ ਕਹਿਤੀ ਆ।
ਜੀ।
ਉਹ ਕਹਿੰਦੇ ਜੀ ਕਿ ਮੈਂ ਨਾ ਦੂਜੇ 2-3 ਦਿਨਾਂ ਤੱਕ, ਤੇ ਉਹ ਕਹਿੰਦੇ ਜੀ ਕਿ ਮੁੜ ਕੇ ਆਪਣੇ ਅਹੁਦੇ ਨੂੰ ਸੰਭਾਲ ਲੂੰਗਾ। ਇਹ ਤਾਂ ਗੱਲ ਹੋ ਗਈ ਇੱਕ।
ਹੂੰ ਹੂੰ
ਦੂਜੀ ਗੱਲ ਇਹ ਹੈ ਜੀ ਕਿ ਜੋ ਕੁਝ ਇਸ ਵੇਲੇ ਚੱਲ ਰਿਹਾ, ਜਿਵੇਂ ਜਿਵੇਂ ਚੱਲ ਰਿਹਾ ਆਪਾਂ ਜਾਣਦੇ ਹਾਂ, ਉਸ ਸੰਦਰਭ ਦੇ ਵਿੱਚ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਸਿੱਖਾਂ ਦੇ ਝੰਡੇ ਪਾੜਨਾ, ਸਿੱਖ ਨੌਜਵਾਨਾਂ ਦੇ ਉੱਤੇ ਕੋਈ ਗਲਤ ਕਾਰਵਾਈ ਕਰਨਾ, ਇਹ ਗੱਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਉਹ ਕਹਿੰਦੇ ਵੀ ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹਾਂ, ਅਸੀਂ ਇਸ ਗੱਲ ਦੇ ਪੱਖ ਦੇ ਵਿੱਚ ਨਹੀਂ, ਤੇ ਸੁਖਵਿੰਦਰ ਸੁੱਖੂ ਸਰਕਾਰ ਨੂੰ, ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੂੰ ਇਸ ਪਾਸੇ ਵੱਲ ਗੌਰ ਕਰਨੀ ਚਾਹੀਦੀ ਹੈ।
ਜੀ। ਤੇ ਕੀ ਇਸੀ ਸੰਬੰਧ ਵਿੱਚ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਮੁੱਖ ਮੰਤਰੀ ਨਾਲ ਗੱਲਬਾਤ ਕੀਤੀ ਹੈ?
ਬਿਲਕੁਲ ਜੀ ਬਿਲਕੁਲ, ਇਸੇ ਸੰਦਰਭ ਦੇ ਵਿੱਚ ਕੀਤੀ ਆ। ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਉਹਨਾਂ ਨੇ ਫੋਨ ਦੇ ਉੱਤੇ ਗੱਲਬਾਤ ਕੀਤੀ ਆ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਵੇਲੇ ਬਜਟ ਸੈਸ਼ਨ ਚੱਲ, ਸੌਰੀ, ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ।
ਹੂੰ ਹੂੰ
ਉਹ ਜਦੋਂ ਸੈਸ਼ਨ ਚੱਲ ਰਿਹਾ ਤੇ ਉੱਥੇ ਵਿਰੋਧੀ ਵੀ ਘੇਰਦੇ ਆ ਵੀ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਹਿਮਾਚਲ ਦੀਆਂ ਬੱਸਾਂ ਨੂੰ ਘੇਰਾ ਪਾਇਆ ਜਾ ਰਿਹਾ, ਕਿਵੇਂ ਉੱਥੇ ਜਾ ਕੇ ਜਿਹੜਾ ਉਹ ਧੱਕੇਸ਼ਾਹੀ ਹੋ ਰਹੀ ਆ। ਸੋ ਇਸ ਗੱਲ ਕਰਕੇ ਪਤਾ ਲੱਗਾ ਵੀ ਇਹ ਮਾਮਲਾ ਇੱਥੇ ਕਾਫੀ ਵੱਡਾ ਬਣਿਆ। ਅੱਜ ਇਹ ਪਤਾ ਲੱਗਾ, ਜਾਣਕਾਰੀ ਇਹ ਤਾਜ਼ਾ ਪ੍ਰਾਪਤ ਹੋਈ ਹੈ ਕਿ ਭਾਈ ਉੱਥੋਂ ਦੇ ਮੁੱਖ ਮੰਤਰੀ ਨੇ ਸੁਖਵਿੰਦਰ ਸੁੱਖੂ ਨੇ ਭਗਵੰਤ ਮਾਨ ਦੇ ਨਾਲ ਫੋਨ ਤੇ ਗੱਲ ਕੀਤੀ ਆ ਤੇ ਉਹ ਕਹਿੰਦੇ ਜੀ ਕਿ ਮਾਹੌਲ ਨੂੰ ਸੁਖਾਵਾਂ ਬਣਾਇਆ ਜਾਵੇ।
ਜੀ।
ਤੇ ਇੱਕ ਗੱਲ ਹੋਰ ਆ ਬੜੀ ਮਹੱਤਵਪੂਰਨ, ਉਹ ਗੱਲ ਇਹ ਆਈ ਹੈ ਜੀ ਸਾਹਮਣੇ ਕਿ ਇਹ ਗੱਲ ਦੋ ਟੁੱਕ ਕਹਿ ਦਿੱਤੀ ਗਈ ਹੈ। ਜਿਹੜੀ ਉੱਥੋਂ ਦੇ ਬੱਸ ਡਰਾਈਵਰ ਕੰਡਕਟਰ ਯੂਨੀਅਨ ਆ, ਉਹਨਾਂ ਨੇ ਕਿਹਾ ਵੀ ਜੇਕਰ ਪੰਜਾਬ ਦੇ ਵਿੱਚ ਸਾਡੀ ਸੁਰੱਖਿਆ ਨਹੀਂ, ਜੇਕਰ ਸਾਡੇ ਨਾਲ ਧੱਕਾ ਹੋਣਾ ਤਾਂ ਕੱਲ੍ਹ ਤੋਂ ਯਾਨੀ ਕਿ 20 ਤਰੀਕ ਤੋਂ ਅਸੀਂ ਹਿਮਾਚਲ ਦੀਆਂ ਬੱਸਾਂ ਪੰਜਾਬ ਦੇ ਵਿੱਚ ਲੈ ਕੇ ਨਹੀਂ ਜਾਣੀਆਂ।
ਜੀ। ਹੂੰ ਹੂੰ ਓਕੇ, ਉਧਰ ਨੀਂਹ ਪੱਥਰਾਂ ਦੇ ਨਾਂ ਰਖਵਾਉਣਾ ਆਪਣਾ, ਇਹਦੀ ਤਾਂ ਜੀ ਬੜੀ ਪੁਰਾਣੀ ਰੀਤ ਚੱਲ ਰਹੀ ਹੈ ਪੰਜਾਬ ਦੇ ਵਿੱਚ। ਹੁਣ ਅਰਵਿੰਦ ਕੇਜਰੀਵਾਲ ਪਾਰਟੀ ਦੇ ਸਿਰਫ ਇੱਕ ਨੇਤਾ ਹੈਗੇ ਨੇ, ਕੋਈ ਪੰਜਾਬ ਦੇ ਵਿੱਚ ਉਹਨਾਂ ਕੋਲ ਕੋਈ ਅਹੁਦਾ ਨਹੀਂ, ਪਰ ਇੱਕ ਨੀਂਹ ਪੱਥਰ ਦੇ ਉੱਤੇ ਉਹਨਾਂ ਦਾ ਨਾਂ ਲਿਖਿਆ ਗਿਆ, ਜਿਸ ਕਾਰਨ ਵਿਵਾਦ ਛਿੜਿਆ ਪਿਆ। ਕੀ ਹੋਇਆ ਜੀ?
ਦੇਖੋ ਜੀ, ਇਹ ਨਾ ਪੰਜਾਬ ਦੇ ਵਿੱਚ ਨੀਂਹ ਪੱਥਰ ਦੇ ਉੱਤੇ ਨਾਂ ਲਿਖਵਾਉਣ ਦੇ ਵਿੱਚ ਲੋਕ ਮਾਣ ਬਹੁਤ ਮਹਿਸੂਸ ਕਰਦੇ, ਪਰ ਮੈਂ ਤਾਂ ਆਮ ਆਦਮੀ ਪਾਰਟੀ ਦੇ ਉਸ ਬਿਆਨ ਨੂੰ ਕਦੇ-ਕਦੇ ਸੁਣਦਾ ਹੁੰਨਾ, ਜਾਣਦਾ ਹੁੰਨਾ, ਜਦੋਂ ਇਹ ਗੱਲ ਕਹੀ ਜਾਂਦੀ ਹੁੰਦੀ ਸੀ ਕਿ ਜੇ ਸਾਡੀ ਸਰਕਾਰ ਆ ਗਈ ਤਾਂ ਨੀਂਹ ਪੱਥਰਾਂ ਦੇ ਉੱਤੇ ਮੰਤਰੀਆਂ ਦੇ, ਵਿਧਾਇਕਾਂ ਦੇ ਨਾਂ ਨਹੀਂ ਹੋਣਗੇ, ਇਹਨਾਂ ਦੇ ਉੱਤੇ ਨਾਂ ਹੋਣਗੇ ਰਿਕਸ਼ਾ ਚਾਲਕਾਂ ਦੇ, ਮਜ਼ਦੂਰਾਂ ਦੇ, ਪੈੜ ਦੇ ਉੱਤੇ ਖੜਨ ਵਾਲਿਆਂ ਦੇ, ਕਿਰਤੀਆਂ ਦੇ।
ਹੂੰ ਹੂੰ ਜੀ।
ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਕੇਜਰੀਵਾਲ ਸਾਹਿਬ ਦਾ ਨਾਂ ਲੁਧਿਆਣੇ ਵਾਲੇ ਪ੍ਰੋਜੈਕਟ ਦੇ ਨੀਂਹ ਪੱਥਰ ਤੇ ਰੱਖਿਆ, ਵੀ ਉਹ ਬੱਠਲ ਚੱਕਦੇ ਰਹੇ ਆ ਕਿ ਆਟੋ ਚਲਾਉਂਦੇ ਰਹੇ ਕਿ ਰੇਹੜੀ ਲਾਉਂਦੇ ਕਿ ਪੈੜ ਤੇ ਖੜਦੇ ਆ, ਮੈਨੂੰ ਤਾਂ ਹਾਲੇ ਤੱਕ ਸਮਝ ਨਹੀਂ ਲੱਗੀ।
ਹੂੰ ਹੂੰ
ਪਰ ਲੰਘੇ ਕੱਲ ਲੁਧਿਆਣੇ ਦੇ ਵਿੱਚ ਤੇ ਜਿਹੜਾ ਉੱਥੋਂ ਦਾ ਸਿਵਲ ਹਸਪਤਾਲ ਆ, ਉਹਦੇ ਇੱਕ ਹਿੱਸੇ ਨੂੰ ਅਪਗ੍ਰੇਡ ਕਰਨ ਦਾ ਉਦਘਾਟਨ ਨੀਂਹ ਪੱਥਰ ਰੱਖਿਆ। ਉਹ ਨੀਂਹ ਪੱਥਰ ਜਿਹੜਾ ਰੱਖਿਆ ਉਹ ਹੈਗਾ ਜੀ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦਾ ਚਲੋ ਨਾਮ ਬਣਦਾ, ਮੰਨ ਗਏ ਜੀ ਉਹ ਮੁੱਖ ਮੰਤਰੀ ਸਾਹਿਬ ਆ, ਪਰ ਕੇਜਰੀਵਾਲ ਹੋਰੀ ਕੀ ਆ, ਨਾ ਪੰਜਾਬ ਦੇ ਵਿਧਾਇਕ, ਨਾ ਚੇਅਰਮੈਨ, ਨਾ ਮੰਤਰੀ, ਨਾ ਸੰਤਰੀ, ਨਾ ਰਾਜ ਸਭਾ ਦੇ ਮੈਂਬਰ, ਪਰ ਉਹਨਾਂ ਦਾ ਨਾਮ ਵੀ ਥੱਲੇ ਮੋਟੇ ਅੱਖਰਾਂ ਦੇ ਵਿੱਚ ਆ।
ਜੀ।
ਤੇ ਵਿਰੋਧੀਆਂ ਨੇ ਇਹ ਗੱਲ ਕਹੀ ਵੀ ਬਦਲਾਅ ਤਾਂ ਭਾਈ ਆ ਗਿਆ ਜੀ।
ਹੂੰ ਹੂੰ ਕਾਂਗਰਸੀ ਵਿਧਾਇਕਾਂ ਨੂੰ ਬਜਟ ਸੈਸ਼ਨ ਵਿੱਚ ਇਕਜੁੱਟ ਹੋਣ ਦਾ ਸੁਨੇਹਾ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਕਦੋਂ ਹੋ ਰਿਹਾ ਜੀ ਬਜਟ ਸੈਸ਼ਨ ਤੇ ਕੀ ਗੱਲਬਾਤ ਚੱਲ ਰਹੀ ਹੈ?
ਬਜਟ ਸੈਸ਼ਨ ਜੀ ਆਉਂਦੇ ਦਿਨਾਂ ਦੇ ਵਿੱਚ ਹੋ ਰਿਹਾ, ਪਰ ਅੱਜ ਵਾਲੀ ਜਿਹੜੀ ਪੁਲਿਸ ਦੀ ਜਿਹੜੀ ਕਿਸਾਨਾਂ ਦੇ ਉੱਤੇ ਕਾਰਵਾਈ ਆ, ਇਸ ਤੋਂ ਬਾਅਦ 100 ਦੇ ਵਿੱਚੋਂ ਮੈਨੂੰ 90% ਆਸ ਆ ਵੀ ਪੂਰੇ ਦਾ ਪੂਰਾ ਬਜਟ ਸੈਸ਼ਨ ਆ ਨਾ ਜਿਹੜਾ ਉਹ ਇਸੇ ਰੌਲੇ ਰੱਪੇ ਦੇ ਲੇਖੇ ਲੱਗ ਜਾਣਾ। ਵਿਰੋਧੀ ਪਾਰਟੀਆਂ ਨੇ ਗੱਲ ਕਹਿਣੀ ਵੀ ਤੁਸੀਂ ਕਿਸਾਨੀ ਨਾਲ ਧੱਕਾ ਕੀਤਾ ਤੇ ਸਰਕਾਰ ਜਿਹੜੀ ਉਹ ਇਸ ਗੱਲ ਦੇ ਉੱਤੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਊਗੀ। ਮੈਨੂੰ ਤਾਂ ਇਉਂ ਲੱਗਦਾ ਵੀ ਆਹ ਕੁਝ ਹੀ ਹੋਣਾ। ਪਰ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਬਜਟ ਸੈਸ਼ਨ ਦੇ ਵਿੱਚ ਕਾਂਗਰਸੀ ਇਕਜੁੱਟ ਰਹਿਣ, ਇਸ ਗੱਲ ਦੇ ਲਈ ਕਿਹਾ ਗਿਆ। ਬਜਟ ਸੈਸ਼ਨ ਦੇ ਵਿੱਚ ਕਾਂਗਰਸੀ ਆ ਜਿਹੜੇ ਉਹ ਬਿਲਕੁਲ ਏਕੇ ਦੀ ਤੰਦ ਦੇ ਵਿੱਚ ਪਰੋਨੇ ਹੋਣ, ਇਹ ਗੱਲ ਕਹੀ ਗਈ ਆ। ਇਹ ਗੱਲ ਕਹਿ ਕੇ ਤੇ ਹੁਣ ਦੇਖਦੇ ਭਾਈ ਅੱਗੇ ਕੀ ਬਣਦਾ। ਇਹ ਗੱਲ ਕਹੇਗੀ ਵੀ ਪੰਜਾਬ ਦੇ ਮੁੱਦਿਆਂ ਨੂੰ ਸਹੀ ਤਰੀਕੇ ਨਾਲ ਚੁੱਕਿਆ ਜਾਵੇ, ਕਾਂਗਰਸੀ ਇਕਜੁੱਟ ਰਹਿਣ, ਕਾਂਗਰਸੀ ਘੇਰਾ ਪਾਉਣ ਸੂਬੇ ਦੀ ਸਰਕਾਰ ਨੂੰ। ਸੋ ਦੇਖੋ ਭਾਈ ਕੀ ਬਣਦਾ ਅੱਗੇ, ਉਹਦਾ ਕਾਂਗਰਸੀ ਇਕੱਠੇ ਹੁੰਦੇ ਨਹੀਂ ਹੁੰਦੇ।
ਪਟਿਆਲਾ ਪੁਲਿਸ ਦੀ ਕੁੱਟਮਾਰ ਦਾ ਸ਼ਿਕਾਰ ਹੋਏ ਕਰਨਲ ਪੁਸ਼ਪਿੰਦਰ ਬਾਦ ਦੀ ਪਤਨੀ ਨੇ ਪੰਜਾਬ ਪੁਲਿਸ ਤੇ ਕਾਫੀ ਦੋਸ਼ ਲਾਏ ਨੇ, ਕੀ ਕਹਿ ਰਹੇ ਨੇ ਉਹ?
ਦੇਖੋ ਜੀ, ਆਪਾਂ ਕੱਲ੍ਹ ਵੀ ਜਾਣਕਾਰੀ ਸਾਂਝੀ ਕੀਤੀ ਸੀ red fm ਦੇ ਪਰਿਵਾਰਕ ਜੀਆਂ ਦੇ ਨਾਲ, ਭੈਣਾਂ ਵੀਰਾਂ ਦੇ ਨਾਲ। ਉਦੋਂ ਗੱਲ ਕਹੀ ਸੀ ਵੀ ਕਰਨਲ ਤੇ ਉਹਦੇ ਪੁੱਤ ਨੂੰ ਜਿਵੇਂ ਕੁੱਟਿਆ ਗਿਆ, ਛੱਲੀਆਂ ਵਾਂਗੂ ਕੁੱਟਿਆ ਗਿਆ ਤੇ ਪੰਜਾਬ ਦੀ ਪੁਲਿਸ ਦੇ 12 ਮੁਲਾਜ਼ਮ ਸਸਪੈਂਡ ਕੀਤੇ ਗਏ ਆ।
ਹੂੰ ਹੂੰ
45 ਦਿਨ ਦੇ ਵਿੱਚ ਕਹਿੰਦੇ ਜੀ ਅਸੀਂ ਜਾਂਚ ਪੂਰੀ ਕਰਾਂਗੇ। ਜਾਂਚ ਕਾਹਦੀ ਪੂਰੀ ਕਰਨੀ ਜੀ? ਆਪਦੇ ਬੰਦਿਆਂ ਨੂੰ ਬਚਾਉਣਾ, ਗੱਲ ਤਾਂ ਵਿਚਲੀ ਇਹ ਆ।
ਤੇ ਅੱਜ ਕਰਨਲ ਦੀ ਧਰਮ ਪਤਨੀ ਦੇ ਵੱਲੋਂ ਇਸ ਗੱਲ ਦੇ ਦੋਸ਼ ਲਾਏ ਗਏ ਵੀ ਐਸਐਸਪੀ ਦੇ ਵੱਲੋਂ ਸਾਡੇ ਉੱਤੇ ਰਾਜ਼ੀਨਾਮੇ ਦਾ ਦਬਾਅ ਬਣਾਇਆ ਜਾ ਰਿਹਾ, ਵੀ ਸਾਡੀ ਗੱਲ ਨਹੀਂ ਸੁਣੀ ਜਾ ਰਹੀ, ਤੇ ਜਿਹੜੇ ਕਸੂਰਵਾਰ ਆ, ਜਿਨ੍ਹਾਂ ਨੇ ਮੇਰੇ ਘਰ ਵਾਲੇ ਤੇ ਮੇਰੇ ਪੁੱਤ ਨੂੰ ਕੁੱਟਿਆ, ਤੇ ਮੇਰੇ ਕੋਲੇ ਆਹ ਪਈਆਂ ਵੀਡੀਓ ਵੀ ਕਿਸ ਤਰੀਕੇ ਨਾਲ ਠੁੱਡ ਮਾਰ ਰਹੇ, ਮੁੱਕੇ ਮਾਰ ਰਹੇ, ਕੁੱਟ ਰਹੇ, ਜਿਵੇਂ ਇਹ ਪਸ਼ੂ ਨੂੰ ਕੋਈ ਕੁੱਟਦਾ ਆ।
ਹੂੰ ਹੂੰ
ਉਹਨਾਂ ਨੇ ਨੀਲਾਂ ਵਾਲੀਆਂ ਜਿਹੜੀਆਂ ਰੀਲ ਪਏ ਆ, ਉਹ ਜਿਹੜੀਆਂ ਵੀਡੀਓ ਆ, ਉਹ ਕਹਿੰਦੇ ਜੀ ਕਿ ਉਹ ਜਿਹੜੇ ਬੰਦੇ ਆਹ ਕੁਝ ਕਰਨ ਵਾਲੇ ਉਹ ਟੌਰ ਨਾਲ ਗੱਡੀਆਂ 'ਚ ਘੁੰਮ ਰਹੇ ਆ, ਗਾਣੇ ਲਾ ਲਾ ਘੁੰਮ ਰਹੇ ਆ, ਫਰਕ ਹੀ ਕੋਈ ਨਹੀਂ ਗਾ, ਤੇ ਉਹ ਕਹਿੰਦੀ ਕਿ ਸਾਨੂੰ ਧਮਕੀਆਂ ਆ ਰਹੀਆਂ ਜੀ।
ਹੂੰ ਹੂੰ ਜੀ, ਤੇ ਫਾਈਨਲੀ ਮੌਸਮ ਦਾ ਕੀ ਹਾਲ ਹੈ ਜੀ?
ਪੰਜਾਬ ਦੇ ਵਿੱਚ ਮੌਸਮ ਅੱਜ ਗਰਮ ਆ ਜੀ। ਪੰਜਾਬ ਦੇ ਵਿੱਚ ਅੱਜ ਗਰਮੀ 30-31 ਡਿਗਰੀ ਤੱਕ ਟੈਂਪਰੇਚਰ ਸੀਗਾ, ਤੇ ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਭਲਕ ਨੂੰ ਯਾਨੀ ਕਿ 20 ਤਰੀਕ ਨੂੰ ਪੰਜਾਬ ਦੇ 4 ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਆਸ ਆ। ਉਹ ਮੀਂਹ ਹੁਣ ਕਿੰਨਾ ਕੁ ਪੈਂਦਾ ਰੱਬ ਜਾਣੇ, ਪਰ ਇਹ ਕਹਿੰਦੇ ਆ ਵੀ ਆਸ ਪ੍ਰਗਟਾਈ ਹੈਗੀ ਹੈ ਵੀ ਸ਼ਾਇਦ ਮੀਂਹ ਪੈ ਜੇ ਮਾਲਵੇ ਦੇ ਵਿੱਚ ਜੀ।
ਜੀ Swarn Tehna ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਮੁੜ ਤੋਂ ਸਵੇਰ ਤੇ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਧੰਨਵਾਦ।
ਬਹੁਤ ਮਿਹਰਬਾਨੀ ਜੀ, ਧੰਨਵਾਦ।